ਹਾਂਜੀ ਸਤਿ ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਇੱਕ ਬੱਚਿਆਂ ਲਈ ਬਹੁਤ ਹੀ ਵਧੀਆ ਮਤਲਬ ਕਿ ਟੋਟਕਾ ਦੱਸਣ ਲੱਗੇ ਹੈਗੇ ਆ, ਜਿਨ੍ਹਾਂ ਦੇ ਬੱਚੇ ਮਤਲਬ ਪੜ੍ਹਾਈ 'ਚ ਕਮਜ਼ੋਰ ਨੇ ਜਾਂ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਨਜ਼ਰ ਛੇਤੀ ਲੱਗਦੀ ਹੈਗੀ ਆ, ਜਾਂ ਮਤਲਬ ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਹੈਗੀ ਆ, ਰੋਂਦੇ ਜ਼ਿਆਦਾ ਹੋਣ, ਜਾਂ ਕਿਸੇ ਦਾ ਬੜਾ ਬੱਚਾ ਹੈਗਾ ਉਹ ਕੋਈ ਨਸ਼ਾ ਵੀ ਕਰਦਾ ਹੋਵੇ, ਉਹਦੇ ਲਈ ਆਪਾਂ ਨਾ ਬਹੁਤ ਹੀ ਸਿੰਪਲ ਜਿਹਾ ਇੱਕ ਉਪਾਅ ਦੱਸਣ ਲੱਗੇ। ਹਾਂਜੀ, ਤੁਸੀਂ ਕਰਨਾ ਕੀ ਹੈ, ਇੱਕ ਨਾ ਕੱਚ ਦੇ ਗਲਾਸ 'ਚ ਪਾਣੀ ਪਾ ਲੈਣਾ ਅਤੇ ਉਹ ਪਾਣੀ ਨੂੰ ਮਤਲਬ ਕਿ ਵਿੱਚ ਥੋੜ੍ਹਾ ਨਮਕ ਪਾ ਲੈਣਾ ਹੈਗਾ ਉਸ ਪਾਣੀ ਦੇ ਵਿੱਚ, ਹੈ ਨਾ। ਅਤੇ ਹੁਣ ਤੁਸੀਂ ਕਹੋਗੇ ਪਾਣੀ ਕਿਉਂ? ਪਾਣੀ ਹੁੰਦਾ ਨਾ ਜਿਹੜਾ, ਇਹ ਪਵਿੱਤਰ ਹੁੰਦਾ ਹੈ ਪਾਣੀ। ਜਿਵੇਂ ਹੁਣ ਆਪਾਂ ਪਾਠ ਵੀ ਕਰਦੇ ਹਾਂ, ਜੇ ਆਪਾਂ ਮਤਲਬ ਕਿ ਕਹਿ ਦਿੰਦੇ ਨੇ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ, ਰਹਿਰਾਸ ਸਾਹਿਬ ਦਾ ਪਾਠ, ਜੇ ਆਪਾਂ ਕੋਈ ਵੀ ਪਾਠ ਕਰਦੇ ਹਾਂ, ਉਹਦੇ ਆਪਾਂ ਸਿਰਹਾਣੇ ਪਾਣੀ ਰੱਖ ਲਈਏ, ਪਾਠ ਦੀ ਸਮਾਪਤੀ ਤੋਂ ਬਾਅਦ ਉਹ ਵਾਲਾ ਪਾਣੀ ਹੈ ਘਰ 'ਚ ਛਿੱਟਾ ਦੇ ਦਈਏ, ਪੀ ਲਈਏ, ਬੱਚਿਆਂ ਨੂੰ ਪਿਲਾ ਦਈਏ, ਖੁਦ ਪੀ ਲਈਏ, ਉਹ ਇੱਕ ਪਵਿੱਤਰ ਪਾਣੀ ਬਣ ਜਾਂਦਾ ਹੈਗਾ, ਉਹਦੇ 'ਤੇ ਬਾਣੀ ਪੜ੍ਹੀ ਜਾਂਦੀ ਆ। ਤਾਂ ਹੀ ਤਾਂ ਮਹਾਰਾਜ ਦੇ ਸਿਰਹਾਣੇ ਆਪਾਂ ਕੁੰਭ ਰੱਖਦੇ ਹੁੰਦੇ ਹਾਂ, ਉਹਦੇ ਵਿੱਚ ਪਾਣੀ ਵੀ ਰੱਖਦੇ, ਉਹ ਤੋਂ ਬਾਅਦ ਆਪਾਂ ਘਰ 'ਚ ਵਰਤ ਲੈਂਦੇ ਹਾਂ ਉਹ। ਉਸੇ ਤਰ੍ਹਾਂ ਉਹ ਜਿਹੜਾ ਪਾਣੀ ਹੈਗਾ ਉਹ ਲੈ ਲੈਣਾ, ਉਹ 'ਚ ਨਮਕ ਪਾ ਲੈਣਾ, ਇੱਕ ਛੋਟੀ ਜਿਹੀ ਚਿੱਟ ਬਣਾ ਲੈਣੀ ਆ। ਉਹਦੇ ਉੱਪਰ ਨਾ ਜਿਹੜਾ ਵੀ ਬੱਚੇ ਦਾ ਆਪਾਂ ਇਲਾਜ ਕਰਨਾ ਹੈਗਾ, ਉਹ ਬੱਚੇ ਦਾ ਨਾਮ ਲਿਖ ਲੈਣਾ ਹੈ। ਉਹਦਾ ਨਾਮ ਸ਼ੋਰਟ ਨੇਮ ਨਹੀਂ ਲਿਖਣਾ, ਬੱਚੇ ਦਾ ਪੂਰਾ ਨਾਮ ਲਿਖਣਾ ਹੈ। ਜਿਵੇਂ ਜੋ ਵੀ ਅਮਨਦੀਪ ਸਿੰਘ, ਜੋ ਵੀ ਢੀਂਡਸਾ ਮਾਨ, ਜੋ ਵੀ ਉਹਦਾ ਨਾਮ ਹੈਗਾ, ਹੈ ਨਾ। ਸ਼ੋਰਟ ਨਾਮ ਨਹੀਂ ਲਿਖਣਾ ਹੈਗਾ ਗਾ, ਲਾਈਕ ਸੀਤਾ ਗੀਤਾ, ਐਵੇਂ ਕੋਈ ਨਾਮ ਨਹੀਂ ਲਿਖਣਾ। ਉਹ ਲਿਖ ਕੇ ਇਹੋ ਜਿਹੀ ਸ਼ਾਹੀ ਦੇ ਨਾਲ ਆਪਾਂ ਨਾਮ ਲਿਖਣਾ ਹੈਗਾ ਉਹਦੇ 'ਤੇ, ਜਿਹੜਾ ਕਿ ਮਤਲਬ ਪਾਣੀ ਦੇ ਵਿੱਚ ਘੁਲ ਜਾਵੇ, ਠੀਕ ਹੈ ਨਾ। ਉਹ ਪੰਨਾ ਘੁਲ ਜਾਣਾ ਚਾਹੀਦਾ ਹੈਗਾ ਪਾਣੀ ਦੇ ਵਿੱਚ। ਉਹਨੂੰ ਇੱਦਾਂ ਕਰਿਓ, ਮਤਲਬ ਕਿ ਜਦੋਂ ਆਪਾਂ ਗਲਾਸ 'ਚ ਨਮਕ ਵਾਲਾ ਪਾਣੀ ਪਾ ਲਿਆ, ਦੂਸਰੇ ਹੱਥ ਦੇ ਨਾਲ ਉਹ ਜਿਹੜਾ ਪੰਨਾ ਹੈਗਾ ਉਹਦੇ ਵਿੱਚ ਡੁਬੋ ਕੇ ਉਹਨੂੰ ਐ ਭੋਰਨ ਲੱਗ ਜਾਣਾ ਹੈ, ਹੈ ਨਾ। ਨਾਲ ਪਾਠ ਕਰਨਾ ਹੈ। ਕਾਹਦਾ ਕਰਨਾ ਹੈ ਪਾਠ? ਤੁਸੀਂ ਚੌਪਾਈ ਸਾਹਿਬ ਦਾ ਕਰਨਾ ਹੈ। ਇੱਕ ਪਾਠ ਚੌਪਾਈ ਸਾਹਿਬ ਦਾ, ਜੇ ਤਾਂ ਤੁਹਾਨੂੰ ਪਾਠ ਆਉਂਦਾ ਹੈ ਤਾਂ ਉਹ ਕਰ ਲਓ, ਨਹੀਂ ਤੁਸੀਂ ਮੂਲ ਮੰਤਰ ਦਾ ਪਾਠ ਕਰਨਾ ਹੈ। ਸਤਿਨਾਮ ਕਰਤਾ ਪੁਰਖ, ਉਹ ਵਾਲਾ ਹੈ ਨਾ, ਜਪਜੀ ਸਾਹਿਬ ਦਾ ਮੂਲ ਮੰਤਰ ਦਾ ਪਾਠ ਕਰਨਾ ਹੈ। ਉਹ ਤੁਸੀਂ ਕਰਨਾ ਹੈ ਪੰਜ ਵਾਰ ਜਾਂ ਗਿਆਰਾਂ ਵਾਰ। ਇੰਨਾ ਕੰਮ ਕਰਕੇ ਨਾ ਤਾਂ ਮੂਲ ਮੰਤਰ ਦਾ ਪਾਠ ਕਰਨਾ, ਜਿਵੇਂ ਓਟ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ, ਮਤਲਬ ਪਾਠ ਕਰਕੇ ਉਹਨੂੰ ਮਤਲਬ ਚਿੱਟ ਨੂੰ ਉਹਦੇ ਵਿੱਚ ਘੋਲ ਦੇਣਾ। ਪੂਰੀ ਸ਼ਾਹੀ ਜੋ ਵੀ ਹੈਗੀ ਉਹ ਨਾ ਘੁਲ ਜਾਣੀ ਚਾਹੀਦੀ, ਇੱਦਾਂ ਦੀ ਸ਼ਾਹੀ ਹੋਵੇ ਜਿਹੜੀ ਪਾਣੀ ਦੇ ਵਿੱਚ ਘੁਲ ਜੇ। ਉਸ ਤੋਂ ਬਾਅਦ ਕਰਨਾ ਕਿ ਉਹਨੂੰ ਹੱਥ ਨਾਲ ਢੱਕ ਲੈਣਾ।
ਢੱਕਣ ਦੇ ਬਾਅਦ ਆਪਦੇ ਅੰਦਰ ਧਿਆਨ ਕਰਨਾ ਹੈਗਾ ਬਈ ਇਹ ਪਰਮਾਤਮਾ, ਬਈ ਮਤਲਬ ਕਿ ਮੇਰੇ ਬੱਚਾ ਨੂੰ ਪੜ੍ਹਾਈ ਆਉਣ ਲੱਗ ਜੇ, ਜਾਂ ਇਹ ਨਸ਼ੇ ਤੋਂ ਦੂਰ ਹੋ ਜੇ, ਜਾਂ ਇਹਦੀ ਬਿਮਾਰੀ ਠੀਕ ਹੋ ਜੇ, ਹੈ ਨਾ। ਇੱਦਾਂ ਕਰਕੇ ਉਸ ਤੋਂ ਬਾਅਦ ਕਰਨਾ ਕਿੱਦਾਂ ਆ, ਆਪਾਂ ਹਰੇਕ ਐਤਵਾਰ ਕਰਨਾ ਹੈ, ਜਿੰਨੇ ਐਤਵਾਰ ਕਰ ਸਕਦੇ ਹੋ ਤੁਸੀਂ ਕਰ ਲਿਓ, ਠੀਕ ਹੈ ਨਾ। ਉਸ ਤੋਂ ਬਾਅਦ ਮਤਲਬ ਕਿ ਉਹ ਵਾਲਾ ਪਾਣੀ ਨਾ ਆਪਾਂ ਨੇ ਕੀ ਕਰਨਾ ਹੈਗਾ, ਆਪਦੇ ਕੌਲੇ ਨਾਲ ਪਾ ਦਿਓ ਜਾਂ ਤਾਂ ਬਾਹਰ ਪਾਉਣਾ ਹੈ, ਘਰ ਦੇ ਅੰਦਰ ਨਹੀਂ, ਬਾਹਰ ਕੌਲੇ ਨਾਲ ਪਾ ਦਿਓ, ਜਾਂ ਬਾਹਰ ਕੋਈ ਪੇੜ ਹੈਗਾ ਏ ਉਹ ਗਮਲੇ 'ਚ ਪਾਇਓ, ਪੇੜ 'ਚ ਪਾਇਓ, ਠੀਕ ਹੈ ਨਾ। ਜੇ ਤੁਹਾਡੀ ਜੁਆਇੰਟ ਫੈਮਿਲੀ, ਕਈ ਵਾਰ ਅਗਲੇ ਦੀ ਫੈਮਿਲੀ ਸੋਚਦੀ ਟੂਣੇ ਮਾਣੇ ਕਰਦੀ, ਕੋਈ ਟੂਣਾ ਮਾਣਾ ਨਹੀਂ ਹੈਗਾ ਗਾ, ਕੁਛ ਨਹੀਂ ਹੈਗਾ ਇੱਦਾਂ ਦਾ, ਮਤਲਬ ਕਿ ਇਹ ਸਿਰਫ ਇੱਕ ਬਾਣੀ ਹੈਗੀ ਆ, ਹੋਰ ਕੁਛ ਨਹੀਂ ਹੈਗਾ ਗਾ। ਉਹ ਪਾਣੀ ਘੋਲ ਕੇ ਤੁਸੀਂ ਬਾਹਰ ਪਾਉਣਾ ਹੈਗਾ ਆਪਣੀ ਸ਼ਰਧਾ ਨਾਲ। ਕਿਸੇ ਦੇ ਬੈਠੇ ਉੱਠੇ ਤੇ ਜੇ ਤੁਹਾਨੂੰ ਕੋਈ ਟੋਕਦਾ ਹੈਗਾ, ਆਪਦਾ ਇਕੱਲੇ ਬਹਿ ਕੇ ਕਰੋ, ਕਿਉਂਕਿ ਲੋਕ ਟੋਕਦੇ ਬਹੁਤ ਨੇ, ਟੋਕਦੇ ਆਪਣਾ ਮਨ ਭਟਕ ਜਾਂਦਾ ਹੈਗਾ, ਕਿੱਧਰੇ ਜਾਂਦਾ ਕਿੱਧਰੇ ਜਾਂਦਾ, ਫਿਰ ਆਪਣੀ ਆਸਥਾ ਟੁੱਟ ਜਾਂਦੀ ਹੈਗੀ ਆ। ਇਹ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖੋ, ਇਹਨੂੰ ਲਗਾਤਾਰ ਕਈ ਐਤਵਾਰ ਕਰੋ, ਫਰਕ ਤੁਹਾਨੂੰ ਜ਼ਰੂਰ ਲੱਗੂਗਾ। ਕਿਉਂਕਿ ਅਕਸਰ ਹੀ ਪਾਣੀ ਨੂੰ ਤਾਂ ਪਵਿੱਤਰ ਮੰਨਿਆ ਜਾਂਦਾ, ਇਹ ਤੁਹਾਨੂੰ ਵੀ ਪਤਾ ਹੈਗਾ। ਪਾਣੀ ਦੀ ਵਰਤੋਂ, ਗੰਗਾ ਜਲ ਹੋ ਗਿਆ, ਉਹ ਵੀ ਪਾਣੀ ਹੈ, ਠੀਕ ਹੈ ਨਾ। ਕਰਿਓ ਜ਼ਰੂਰ।